ਇੱਕ ਗੰਦੇ ਨਾਲੇ ਦੇ ਵਿੱਚ ਲਗਾਤਾਰ ਕੁੱਤੇ ਮੂੰਹ ਮਾਰ ਰਹੇ ਸੀ, ਇੱਕ ਲਿਫਾਫੇ ਨੂੰ ਨੋਚ ਰਹੇ ਸੀ, ਉਹਨੂੰ ਪਾੜਨ ਦੀ ਕੋਸ਼ਿਸ਼ ਕਰ ਰਹੇ ਸੀ। ਇੱਕ ਵਿਅਕਤੀ ਦੂਰ ਖੜ੍ਹਾ ਉਹਦੀਆਂ ਹਰਕਤਾਂ ਦੇਖ ਰਿਹਾ ਸੀ। ਉਹ ਕਿਸੇ ਆਪਣੇ ਕੰਮ ਤੇ ਚੱਲਿਆ ਸੀ। ਤਾਂ ਜਦੋਂ ਉੱਥੇ ਕੁੱਤੇ ਹੁੰਦੇ ਆ ਤਾਂ ਉਹਨੂੰ ਕੋਈ ਸ਼ੱਕ ਹੁੰਦਾ ਵਿਅਕਤੀ ਨੂੰ, ਤਾਂ ਉਹ ਉਹਦੀਆਂ ਹਰਕਤਾਂ ਦੇਖੀ ਜਾਂਦਾ। ਹੌਲੀ ਹੌਲੀ ਕੁੱਤੇ ਉਹ ਲਿਫਾਫਾ ਪਾੜ ਦਿੰਦੇ ਆ। ਜਦੋਂ ਉਹ ਲਿਫਾਫਾ ਫਟਦਾ ਹੈ ਨਾ, ਤਾਂ ਉਹਦੇ ਵਿੱਚੋਂ ਇੱਕ ਬੰਦੇ ਦਾ ਸਿਰ ਨਿਕਲਦਾ। ਤਾਂ ਉਹ ਬੰਦਾ ਹੈਰਾਨ ਹੋ ਜਾਂਦਾ, ਤੁਰੰਤ ਹੀ ਉਹ ਪੁਲਿਸ ਨੂੰ ਫੋਨ ਲਾਉਂਦਾ। ਪੁਲਿਸ ਮੌਕੇ ਤੇ ਪਹੁੰਚਦੀ ਆ। ਮੌਕੇ ਤੇ ਪਹੁੰਚ ਕੇ ਪੁਲਿਸ ਦੇਖਦੀ ਆ ਕਿ ਇਹ ਤਾਂ ਸਿਰਫ ਇੱਕ ਵਿਅਕਤੀ ਦਾ ਸਿਰ ਹੀ ਆ, ਬਾਕੀ ਸਰੀਰ ਕਿੱਥੇ ਆ ਵਿਅਕਤੀ ਦਾ? ਤਾਂ ਪੁਲਿਸ ਉੱਥੇ ਗੰਦੇ ਨਾਲੇ ਦੇ ਆਸ-ਪਾਸ ਬਾਕੀ ਸਾਰੇ ਇਲਾਕੇ ਵਿੱਚ ਛਾਣਬੀਨ ਸ਼ੁਰੂ ਕਰ ਦਿੰਦੀ ਆ। ਉਹ ਟੁਕੜੇ ਲੱਭਣ ਲੱਗ ਜਾਂਦੀ ਆ, ਉਹ ਸਰੀਰ ਦਾ ਵੀ ਬਾਕੀ ਹਿੱਸਾ ਕਿੱਥੇ ਆ। ਤਾਂ ਜਦੋਂ ਪੁਲਿਸ ਕਾਫੀ ਖੋਜ ਕਰਦੀ ਹੈ ਤਾਂ ਉਹਨਾਂ ਨੂੰ ਉਸ ਵਿਅਕਤੀ ਦਾ ਗੋਡਾ ਮਿਲਦਾ, ਫਿਰ ਉਹਦੀ ਦੂਸਰੀ ਬਾਂਹ ਮਿਲਦੀ ਆ, ਫਿਰ ਦੂਜੀ ਬਾਂਹ ਮਿਲਦੀ, ਬਾਕੀ ਸਾਰੇ ਸਰੀਰ ਦੇ ਟੁਕੜੇ ਪੰਦਰਾਂ ਟੁਕੜਿਆਂ ਦੇ, ਸੌਰੀ, ਨੌ ਟੁਕੜਿਆਂ ਦੇ ਵਿੱਚ ਉਹ ਵਿਅਕਤੀ ਉਹਨਾਂ ਨੂੰ ਮਿਲਦਾ। ਤਾਂ ਪੁਲਿਸ ਉਹ ਸਾਰੇ ਟੁਕੜੇ ਇਕੱਠੇ ਕਰ ਲੈਂਦੀ ਆ। ਇਕੱਠੇ ਕਰਕੇ ਵਿਅਕਤੀ ਦੀ ਜਿਹੜੀ ਲਾਸ਼ ਆ ਉਹ ਬੁਰੀ ਤਰ੍ਹਾਂ ਗਲ ਚੁੱਕੀ ਸੀ। ਜਿਹੜੇ ਉਹਦੇ ਸਰੀਰ ਦੇ ਟੁਕੜੇ ਸੀ ਕਾਫੀ ਜ਼ਿਆਦਾ ਖਰਾਬ ਹੋ ਚੁੱਕੇ ਸੀ, ਕਿਉਂਕਿ ਉਹ ਗੰਦੇ ਨਾਲੇ ਦੇ ਵਿੱਚ ਸੁੱਟੇ ਹੋਏ ਸੀ ਪਲਾਸਟਿਕ ਦੇ ਲਿਫਾਫਿਆਂ ਦੇ ਵਿੱਚ ਪਾ ਪਾ ਕੇ। ਤਾਂ ਪੁਲਿਸ ਉਹਨਾਂ ਨੂੰ ਪੋਸਟਮਾਰਟਮ ਦੇ ਵਾਸਤੇ ਭੇਜਦੀ ਆ। ਤਾਂ ਉੱਥੇ ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜਾ ਇਹ ਵਿਅਕਤੀ ਆ, ਇਹਦੇ ਦੰਦਾਂ ਦਾ ਨਵਾਂ-ਨਵਾਂ ਟਰੀਟਮੈਂਟ ਹੋਇਆ। ਤਾਂ ਪੁਲਿਸ ਵੇਖਦੀ ਆ, ਇੱਕ ਉਹਨਾਂ ਨੂੰ ਉਹ ਵਿਅਕਤੀ ਦੀ ਬਾਂਹ ਤੇ ਨਾਮ ਲਿਖਿਆ ਵਿਅਕਤੀ ਦਾ ਮਿਲਦਾ, ਸਚਿਨ। ਤਾਂ ਜਿੱਥੋਂ ਪੁਲਿਸ ਉਹਦੇ ਬਾਰੇ ਖੋਜ ਕਰਨਾ ਸ਼ੁਰੂ ਕਰ ਦਿੰਦੀ ਆ। ਵੱਖ-ਵੱਖ ਡਾਕਟਰਾਂ ਤੋਂ, ਦੰਦਾਂ ਵਾਲਿਆਂ ਤੋਂ ਪੁੱਛਿਆ ਜਾਂਦਾ ਵੀ ਕੋਈ ਹੈਗਾ ਵਿਅਕਤੀ ਜਿਹਦੇ ਬਾਂਹ ਤੇ ਟੈਟੂ ਬਣਿਆ ਹੋਵੇ ਤੇ ਸਚਿਨ ਉਹਦਾ ਨਾਂ ਹੋਵੇ, ਉਹਨੇ ਦੰਦਾਂ ਦਾ ਟਰੀਟਮੈਂਟ ਕਰਾਇਆ ਹੋਵੇ। ਤਾਂ ਉੱਥੋਂ ਪੁਲਿਸ ਨੂੰ ਉਹ ਬੰਦੇ ਬਾਰੇ ਜਾਣਕਾਰੀ ਮਿਲਦੀ ਆ। ਉਹਨੂੰ ਕਈ ਸਾਰੇ ਨਾਵਾਂ ਕਈ ਸਾਰੇ ਨਾਂ ਪੁਲਿਸ ਨੂੰ ਮਿਲਦੇ ਆ ਤੇ ਉਹਦੇ ਵਿੱਚੋਂ ਜਿਹੜਾ ਸਚਿਨ ਆ, ਉਹਦੇ ਬਾਰੇ ਹੌਲੀ-ਹੌਲੀ ਪੁਲਿਸ ਪਤਾ ਕਰਦੀ ਆ, ਕਿਉਂਕਿ ਜਦੋਂ ਪੁਲਿਸ ਨੇ ਕਿਸੇ ਮਾਮਲੇ ਦੀ ਤਹਿ ਤੱਕ ਜਾਣਾ ਤਾਂ ਦੋਸ਼ੀ ਕਿੰਨਾ ਵੀ ਸਫਾਈ ਨਾਲ ਕੋਈ ਕ੍ਰਾਈਮ ਕਿਉਂ ਨਾ ਕਰ ਲੇ, ਕਿੰਨੇ ਵੀ ਸਬੂਤ ਮਿਟਾਉਣ ਦੀ ਕੋਸ਼ਿਸ਼ ਕਿਉਂ ਨਾ ਕਰੇ, ਪੁਲਿਸ ਉਹਦੇ ਤੱਕ ਪਹੁੰਚ ਹੀ ਜਾਂਦੀ ਆ। ਤੇ ਐਵੇਂ ਇਸ ਕਾਤਲ ਦੇ ਪਿੱਛੇ ਵੀ ਪੁਲਿਸ ਪਹੁੰਚ ਹੀ ਗਈ। ਪਰ ਪੁਲਿਸ ਨੂੰ ਜਦੋਂ ਇਹ ਸਾਰਾ ਮਾਮਲਾ ਪਤਾ ਲੱਗਦਾ, ਪੁਲਿਸ ਉਸ ਜਿਹੜਾ ਮੁੰਡਾ ਏ ਉਹਦੇ ਪਰਿਵਾਰ ਤੱਕ ਪਹੁੰਚ ਕਰਦੀ ਆ। ਪਤਾ ਲੱਗਦਾ ਕਿ ਜਿਹੜਾ ਇਹ ਇਹ ਗੁਜਰਾਤ ਦੇ ਭਰੂਚ ਦਾ ਮਾਮਲਾ ਏ। ਤਾਂ ਦੱਸਿਆ ਜਾਂਦਾ ਕਿ ਜਿਹੜਾ ਇਹ ਵਿਅਕਤੀ ਆ ਸਚਿਨ, ਇਹ ਬਿਜਨੌਰ ਦੇ ਰਹਿਣ ਵਾਲਾ ਸੀ। ਤਾਂ ਇਹ ਵਿਅਕਤੀ ਦੀ ਜਿਹੜੀ ਘਰ ਵਾਲੀ ਸੀ ਉਹ ਵੀ ਬਿਜਨੌਰ ਗਈ ਹੋਈ ਸੀ। ਪੁਲਿਸ ਨੂੰ ਸ਼ੱਕ ਹੁੰਦਾ ਕਿ ਇਹਦੀ ਘਰ ਵਾਲੀ ਨੇ ਤਾਂ ਨਹੀਂ ਇਹਦਾ ਕਤਲ ਕਰਵਾਇਆ। ਜਦੋਂ ਪੁਲਿਸ ਉਸ ਪੂਰੇ ਮਾਮਲੇ ਵਿੱਚ ਉਹਦੀ ਘਰ ਵਾਲੀ ਤੋਂ ਪੁੱਛਗਿੱਛ ਕਰਦੀ ਆ ਬਿਜਨੌਰ ਦੀ ਪੁਲਿਸ ਦੀ ਮਦਦ ਦੇ ਨਾਲ, ਕਿਉਂਕਿ ਭਰੂਚ ਗੁਜਰਾਤ ਦੇ ਵਿੱਚ ਪੈਂਦਾ ਤੇ ਜਿਹੜਾ ਬਿਜਨੌਰ ਆ ਉੱਤਰ ਪ੍ਰਦੇਸ਼ ਦੇ ਵਿੱਚ ਪੈਂਦਾ।
ਤਾਂ ਉਹ ਦੱਸਦੀ ਹੈ ਕਿ ਮੈਂ ਤਾਂ ਹੋਲੀ ਦੀਆਂ ਛੁੱਟੀਆਂ ਸੀ, ਬੱਚੇ ਮੇਰੇ ਛੋਟੇ ਆ, ਮੇਰੇ ਪਤੀ ਨੇ ਮੈਨੂੰ ਕਿਹਾ ਸੀ ਕਿ ਤੂੰ ਚਲਾ ਜਾ, ਉੱਥੇ ਚਲੀ ਜਾ, ਤੇ ਮੈਂ ਤਾਂ ਤਾਂ ਕਰਕੇ ਆਪਣੇ ਮਾਪੇ ਆਈ ਹੋਈ ਸੀ। ਤਾਂ ਪੁਲਿਸ ਫਿਰ ਉਹਦੇ ਭਰਾ ਤੇ ਸ਼ੱਕ ਕਰਦੀ ਆ, ਭਰਾ ਤੋਂ ਪੁੱਛਗਿੱਛ ਹੁੰਦੀ ਆ। ਤਾਂ ਭਰਾ ਕਹਿੰਦਾ, ਕਿਉਂਕਿ ਉਸ ਸਚਿਨ ਦਾ ਆਪਣੇ ਮੋਬਾਈਲ ਤੋਂ ਮੈਸੇਜ ਆਏ ਹੋਏ ਸੀ, ਘਰ ਵਾਲੀ ਨੂੰ ਅਲੱਗ ਤੋਂ ਮੈਸੇਜ ਆਇਆ ਸੀ। ਘਰ ਵਾਲੀ ਦੱਸਦੀ ਆ ਪੁਲਿਸ ਨੂੰ ਕਿ ਮੈਂ ਮੇਰਾ ਪਤੀ ਤਾਂ ਮੈਨੂੰ ਇਹ ਕਹਿ ਕੇ ਗਿਆ, ਉਹਦੇ ਫੋਨ ਤੋਂ ਮੈਨੂੰ ਮੈਸੇਜ ਆਇਆ ਸੀ ਕਿ ਮੈਂ ਬੰਗਲੌਰ ਕਿਸੇ ਕੰਮ ਵਾਸਤੇ ਚੱਲਿਆ। ਤੇ ਉਧਰੋਂ ਉਹਨੇ ਆਪਣੇ ਭਰਾ ਨੂੰ ਸਚਿਨ ਨੇ ਮੈਸੇਜ ਕੀਤਾ ਕਿ ਮੈਂ ਤੇਰੀ ਭਰਜਾਈ ਤੋਂ ਤਲਾਕ ਲੈਣਾ ਚਾਹੁੰਦਾ, ਮੈਂ ਉਹਦੇ ਨਾਲ ਨਹੀਂ ਰਹਿਣਾ ਚਾਹੁੰਦਾ। ਜਿਹਦੇ ਕਰਕੇ ਦੋਨੇ ਭਰਜਾਈ ਦਿਓਰ ਪਰੇਸ਼ਾਨ ਹੁੰਦੇ ਆ। ਤੇ ਉਹ ਫਿਰ ਜਦੋਂ ਸਚਿਨ ਦਾ ਫੋਨ ਨਹੀਂ ਲੱਗਦਾ ਤਾਂ ਪੁਲਿਸ ਕੋਲੇ ਜਾ ਕੇ ਉਹ ਰਿਪੋਰਟ ਦਰਜ ਕਰਵਾਉਂਦੇ ਆ ਕਿ ਆਖਰ ਸਾਡਾ ਸਚਿਨ ਹੈ ਕਿੱਥੇ। ਤਾਂ ਉਹਨਾਂ ਨੂੰ ਹਲੇ ਤੱਕ ਇਸ ਮਾਮਲੇ ਵਿੱਚ ਕੁਝ ਵੀ ਪਤਾ ਨਹੀਂ ਲੱਗਾ ਸੀ। ਤਾਂ ਪੁਲਿਸ ਉਹ ਨਾਲ ਹੀ ਉਹਦੇ ਘਰ ਵਾਲੀ ਦੱਸਦੀ ਆ, ਉਹਦਾ ਭਰਾ ਵੀ ਦੱਸਦਾ, ਮੁੰਡੇ ਦਾ, ਔਰਤ ਦਾ ਦਿਓਰ ਦੱਸਦਾ ਕਿ ਉਹ ਮੇਰਾ ਪਤੀ, ਔਰਤ ਦੱਸਦੀ ਆ ਕਿ ਉਹ ਆਪਣੇ ਇੱਕ ਦੋਸਤ ਜਿਹਦਾ ਨਾਂ ਸ਼ੈਲੇਂਦਰ ਸ਼ੈਲੇਂਦਰ ਦੱਸਿਆ ਜਾ ਰਿਹਾ, ਉਹਦੇ ਨਾਲ ਰਹਿ ਰਿਹਾ ਉੱਥੇ। ਤਾਂ ਪੁਲਿਸ ਸ਼ੈਲੇਂਦਰ ਦੀ ਭਾਲ ਕਰਦੀ ਆ। ਪਤਾ ਲੱਗਦਾ ਪੁਲਿਸ ਨੂੰ ਕਿ ਉਹ ਤਾਂ ਬੰਗਲੌਰ ਗਿਆ ਹੋਇਆ, ਉਹ ਵੀ ਬੰਗਲੌਰ ਗਿਆ ਤੇ ਸਚਿਨ ਵੀ ਬੰਗਲੌਰ ਗਿਆ। ਜਦੋਂ ਪੁਲਿਸ ਲੋਕੇਸ਼ਨ ਟਰੇਸ ਕਰਦੀ ਆ, ਜਿਹੜੀ ਲੋਕੇਸ਼ਨ ਜਿਹੜੇ ਟਾਈਮ ਸਚਿਨ ਸਚਿਨ ਦੁਆਰਾ ਦਿੱਲੀ ਤੋਂ ਮੈਸੇਜ ਕੀਤਾ ਗਿਆ ਸੀ ਆਪਣੇ ਘਰ ਵਾਲੀ ਨੂੰ ਤੇ ਆਪਣੇ ਭਰਾ ਨੂੰ, ਉਸੇ ਟਾਈਮ ਸੇਮ ਟਾਈਮ ਸ਼ੈਲੇਂਦਰ ਵੀ ਉੱਥੇ ਸੀ, ਉਹ ਵਿਅਕਤੀ ਦਾ ਦੋਸਤ ਵੀ ਉੱਥੇ ਦਿੱਲੀ ਹੀ ਸੀ। ਤਾਂ ਪੁਲਿਸ ਉਹਦੀ ਉਹਦੀ ਭਾਲ ਕਰਨ ਲੱਗਦੀ ਆ। ਜਦੋਂ ਉਹ ਪੁਲਿਸ ਉਹਦੀ ਭਾਲ ਕਰਦੀ ਆ ਤਾਂ ਫਿਰ ਪੁਲਿਸ ਨੂੰ ਸਾਰੇ ਪੂਰੇ ਮਾਮਲੇ ਦਾ ਖੁਲਾਸਾ ਹੁੰਦਾ ਕਿ ਉਹ ਵਿਅਕਤੀ ਨੇ ਬੜੀ ਹੀ ਸ਼ਾਤਰਾਨਾ ਤਰੀਕੇ ਦੇ ਨਾਲ ਆਪਣੇ ਦੋਸਤ ਨੂੰ ਮੌਤ ਦਿੱਤੀ ਸੀ। ਉਹਨੇ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਜਿਹੜੀ ਲੋਕੇਸ਼ਨ ਆ ਉਹ ਦਿੱਲੀ ਦੀ ਆਊਗੀ ਮੇਰੇ ਦੋਸਤ ਦੀ, ਤੇ ਉਹ ਹੈ ਜਿਹੜੀ ਉਹਦੇ ਬਾਡੀ ਆ ਉਹ ਗੁਜਰਾਤ ਦੇ ਭਰੂਚ ਜ਼ਿਲ੍ਹੇ ਵਿੱਚ ਆ। ਤਾਂ ਜਿਹੜਾ ਉਹਨੇ ਕੀ ਕੀਤਾ, ਜਿਹੜਾ ਉਹਦਾ ਮੁੰਡੇ ਦਾ ATM ਕਾਰਡ ਸੀ ਨਾ ਉਹਦੇ ਦੋਸਤ ਸਚਿਨ ਦਾ, ਉਹਦੇ ਤੇ ਪਿੰਨ ਕੋਡ ਲਿਖ ਕੇ ਟ੍ਰੇਨ ਦੇ ਵਿੱਚ ਹੀ ਛੱਡ ਦਿੱਤਾ ਕਿ ਜਦੋਂ ਵੀ ਕੋਈ ਚੋਰ ਇਹਨੂੰ ਚੁੱਕੂਗਾ, ਪੈਨ ਕੋਡ ਵਰਤੂਗਾ, ਉਹਦੇ ATM ਦੇ ਵਿੱਚੋਂ ਪੈਸੇ ਕਢਾਊਗਾ, ਤਾਂ ਉਹਦੀ ਲੋਕੇਸ਼ਨ ਕਿਤੋਂ ਹੋਰ ਦੀ ਆਊਗੀ। ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਉਲਝੀ ਰਹੂਗੀ, ਮੇਰੇ ਤੱਕ ਪਹੁੰਚ ਹੀ ਨਹੀਂ ਸਕੂਗੀ ਪੁਲਿਸ। ਤਰੀਕਾ ਤਾਂ ਉਹਨੇ ਇਹੀ ਵਰਤਿਆ ਸੀ ਤੇ ਸ਼ਾਇਦ ਉਹ ਕਦੇ ਫੜਿਆ ਵੀ ਨਾ ਜਾਂਦਾ। ਪਰ ਉਹੀ ਆ ਕਿ ਜੇਕਰ ਪੁਲਿਸ ਕਿਸੇ ਮਾਮਲੇ ਦੇ ਵਿੱਚ ਛਾਣਬੀਨ ਕਰਨ ਤੇ ਆਵੇ, ਕਿਸੇ ਕਾਤਲ ਨੂੰ, ਕਿਸੇ ਆਰੋਪੀ ਨੂੰ ਫੜਨ ਤੇ ਆਵੇ, ਤਾਂ ਜਿੰਨਾ ਕੋਈ ਮਰਜ਼ੀ ਸ਼ਾਤਰਾਨਾ ਤਰੀਕੇ ਦੇ ਨਾਲ ਚੱਲੇ ਪੁਲਿਸ ਤਾਂ ਉਹਦਾ ਖੋਜ ਖੁਰਾ ਲੱਭ ਹੀ ਲੈਂਦੀ ਆ। ਤਾਂ ਉਹ ਪੁਲਿਸ ਨੇ ਉਹਨੂੰ ਪੂਰੀ ਤਰ੍ਹਾਂ ਖੋਜ ਲਿਆ।
ਤਾਂ ਫਿਰ ਉਹ ਵਿਅਕਤੀ ਨੇ ਦੱਸਿਆ, ਫਿਰ ਪੁਲਿਸ ਕੋਲੇ ਇਹ ਸੀ ਕਿ ਆਖਰ ਉਸ ਦੋਸਤ ਨੇ ਆਪਣੇ ਦੋਸਤ ਨੂੰ ਮਾਰਿਆ ਕਿਉਂ? ਤਾਂ ਫਿਰ ਉਹ ਦੱਸਦਾ ਏ ਕਿ ਮੈਂ ਆਪਣੇ ਦੋਸਤ ਨੂੰ ਇਸ ਕਰਕੇ ਮਾਰਿਆ ਕਿ ਅਸੀਂ ਦੋਨੇ ਸ਼ਰਾਬਾਂ ਪੀਂਦੇ, ਜਦੋਂ ਦੀਆਂ ਸਾਡੀਆਂ ਘਰ ਵਾਲੀਆਂ ਗਈਆਂ ਬਿਜਨੌਰ ਗਈਆਂ ਹੋਈਆਂ, ਉਦੋਂ ਦੇ ਅਸੀਂ ਦੋਨੇ ਰਲ ਕੇ ਪਾਰਟੀਆਂ ਕਰਦੇ ਸੀ, ਸ਼ਰਾਬਾਂ ਪੀਂਦੇ ਸੀ, ਇਕੱਠੇ ਬੈਠ ਗਏ। ਤਾਂ ਇੱਕ ਦਿਨ ਕੀ ਹੋਇਆ ਕਿ ਮੇਰੇ ਘਰ ਵਾਲੀ ਦੀਆਂ, ਸ਼ੈਲੇਂਦਰ ਦੱਸਦਾ ਕਿ ਮੇਰੇ ਘਰ ਵਾਲੀ ਦੀਆਂ ਤੇ ਮੇਰੀਆਂ ਕੁਝ ਅਸ਼ਲੀਲ ਤਸਵੀਰਾਂ ਸਚਿਨ ਦੇ ਫੋਨ 'ਚ ਚਲੀਆਂ ਗਈਆਂ। ਤਾਂ ਸਚਿਨ ਉਹਦੇ ਉਹਨੂੰ ਲੈ ਕੇ ਮੈਨੂੰ ਅਕਸਰ ਬਲੈਕਮੇਲ ਕਰਦਾ ਰਹਿੰਦਾ ਸੀ ਕਿ ਜੇਕਰ ਮੈਂ ਤੇਰੀਆਂ ਵੀਡੀਓ ਵਾਇਰਲ ਕਰ ਦੂੰ, ਨਹੀਂ ਤਾਂ ਤੂੰ ਪਾਰਟੀ ਜਿਹੜੀ ਕੀਤੀ ਇਹਦੇ ਪੈਸੇ ਦੇ ਮੈਨੂੰ, ਸ਼ਰਾਬ ਪੀਣ ਨੂੰ ਪੈਸੇ ਦੇ, ਪੈਸਿਆਂ ਦੀ ਮੰਗ ਕਰਦਾ ਰਹਿੰਦਾ ਸੀ। ਕਹਿੰਦਾ ਮੈਂ ਉਹਦੇ ਤੋਂ ਅੱਕ ਪੱਕ ਗਿਆ ਸੀ, ਤੰਗ ਆ ਗਿਆ ਸੀ। ਜਿਸ ਦਿਨ ਲਾਸਟ ਡੇ ਸ਼ੈਲੇਂਦਰ ਵੱਲੋਂ ਆਪਣੇ ਦੋਸਤ ਨੂੰ ਮਾਰਿਆ ਜਾਂਦਾ, ਤਾਂ ਉਹ ਕਹਿੰਦਾ ਉਸ ਦਿਨ ਵੀ ਮੇਰੇ ਦੋਸਤ ਨੇ ਇਹੀ ਕੁਝ ਕਿਹਾ ਮੈਨੂੰ, ਕਹਿੰਦਾ ਮੈਂ ਸਚਿਨ ਤੇ ਅੱਕ ਗਿਆ ਤਾਂ ਮੈਂ ਉਹਨੂੰ ਮੌਤ ਦੇ ਘਾਟ ਉਤਾਰਤਾ। ਜਦੋਂ ਮੈਂ ਉਹਨੂੰ ਮਾਰ ਦਿੱਤਾ ਤਾਂ ਮੈਂ ਉਹਦੇ ਸਰੀਰ ਦੇ ਨੌ ਟੁਕੜੇ ਕੀਤੇ, ਇੱਕ ਹੀ ਥੈਲੇ ਦੇ ਵਿੱਚ ਪਾਏ। ਤਾਂ ਮੈਂ ਕਹਿੰਦਾ ਨਾਲੇ ਤੇ ਗਿਆ ਤੇ ਅਲੱਗ-ਅਲੱਗ ਥਾਵਾਂ ਦੇ ਉੱਪਰ, ਕਿਸੇ ਨੂੰ ਸ਼ੱਕ ਨਾ ਹੋਵੇ ਵੀ, ਅਲੱਗ-ਅਲੱਗ ਥਾਵਾਂ ਦੇ ਉੱਪਰ ਕਹਿੰਦਾ ਮੈਂ ਉਹ ਜਿਹੜੇ ਟੁਕੜੇ ਸੀਗੇ ਅਲੱਗ-ਅਲੱਗ ਲਿਫਾਫਿਆਂ ਦੇ ਵਿੱਚ ਉਹ ਸੁੱਟ ਦਿੱਤੇ। ਤਾਂ ਇਸ ਤਰੀਕੇ ਕਹਿੰਦਾ ਮੈਂ ਉਹਨੂੰ ਮੌਤ ਦੇ ਘਾਟ ਉਤਾਰਿਆ। ਬੇਹੱਦ ਮੰਦਭਾਗੀ ਘਟਨਾ ਕਹੀ ਜਾ ਸਕਦੀ ਆ। ਪਹਿਲਾਂ ਤਾਂ ਸਚਿਨ ਦੀ ਵੀ ਗਲਤੀ ਜਿਹਨੇ ਉਹਨੂੰ ਬਲੈਕਮੇਲ ਕੀਤਾ, ਤੇ ਉਦੋਂ ਵੱਡੀ ਗਲਤੀ ਉਹਦੀ ਜਿਹਨੇ ਉਹਨੂੰ ਮੌਤ ਦੇ ਹੀ ਘਾਟ ਉਤਾਰ ਦਿੱਤਾ। ਇੱਕ ਜਹਾਨ ਤੋਂ ਚਲਾ ਗਿਆ, ਦੂਸਰਾ ਜੇਲ੍ਹ ਚਲਾ ਗਿਆ, ਦੋਵਾਂ ਦੇ ਘਰ ਬਰਬਾਦ ਹੋ ਗਏ। ਇਸ ਕਰਕੇ ਜਦੋਂ ਸਾਡੀ ਕਿਸੇ ਨਾਲ ਦੋਸਤੀ ਹੁੰਦੀ ਆ ਤਾਂ ਸਾਨੂੰ ਇਹੋ ਜਿਹੇ ਘਟੀਆ ਪੱਧਰ ਤੇ ਨਹੀਂ ਉਤਰਨਾ ਚਾਹੀਦਾ ਆਪਣੇ ਦੋਸਤਾਂ ਦੇ ਨਾਲ ਕਿ ਅਸੀਂ ਆਪਣੇ ਹੀ ਦੋਸਤਾਂ ਨੂੰ ਬਲੈਕਮੇਲ ਕਰੀਏ, ਉਹਨਾਂ ਨੂੰ ਡਰਾਈਏ, ਧਮਕਾਈਏ, ਤਾਂ ਉਹਨਾਂ ਦੇ ਨਾਲ ਮਾੜਾ ਵਿਵਹਾਰ ਕਰੀਏ। ਜੇਕਰ ਸਾਡਾ ਕੋਈ ਦੋਸਤ ਆ, ਉਹਦੇ ਨਾਲ ਅਪਣੱਤ ਨਾਲ ਰਹਿਣਾ ਚਾਹੀਦਾ, ਤੇ ਜੇਕਰ ਸਾਡੀ ਨਹੀਂ ਬਣਦੀ, ਹੁਣ ਅਸੀਂ ਉਹਦੇ ਨਾਲ ਨਹੀਂ ਰਹਿਣਾ ਚਾਹੁੰਦੇ, ਤਾਂ ਉਹਨੂੰ ਹੱਥ ਜੋੜ ਦੇਣੇ ਚਾਹੀਦੇ ਆ ਕਿ ਤੇਰੀ ਮੇਰੀ ਦੋਸਤੀ ਨਹੀਂ ਨਿਭ ਸਕਦੀ ਜਾਂ ਤੇਰੇ ਮੇਰੇ ਹੁਣ ਮੱਤ ਨਹੀਂ ਮਿਲਦੀ, ਆਪਾਂ ਅੱਗੇ ਹੋਰ ਇਕੱਠੇ ਨਹੀਂ ਚੱਲ ਸਕਦੇ, ਨਾ ਕਿ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਚਾਹੀਦਾ। ਕਿਉਂਕਿ ਇਹ ਜਿੰਨਾ ਮਰਜ਼ੀ ਕੋਈ ਸ਼ਾਤਰ ਤਰੀਕੇ ਦੇ ਨਾਲ ਕਿਸੇ ਦਾ ਕਤਲ ਕਰ ਦੇਵੇ, ਜੇਕਰ ਪੁਲਿਸ ਮਾਮਲੇ ਦੀ ਸਹੀ ਇਨਵੈਸਟੀਗੇਸ਼ਨ ਕਰਦੀ ਆ ਤਾਂ ਕੋਈ ਵੀ ਅਪਰਾਧੀ ਬਚ ਨਹੀਂ ਪਾਉਂਦਾ। ਪਿਛਲੇ ਦਿਨੀਂ ਵਾਪਰੀਆਂ ਕਿੰਨੀਆਂ ਘਟਨਾਵਾਂ ਤੋਂ ਇਹ ਲੋਕਾਂ ਨੂੰ ਅੰਦਾਜ਼ਾ ਹੋ ਜਾਣਾ ਚਾਹੀਦਾ।